ਦੋਸਤੋ, Rohani Nagri channel ਤੇ ਅੱਜ ਇੱਕ ਬੜਾ ਸ਼ਕਤੀਸ਼ਾਲੀ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਮੰਤਰ ਹੈ ਮਹਾਵੀਰ ਹਨੂੰਮਾਨ ਜੀ ਦਾ, ਜੋ ਕਿ ਜਿਹੜੇ ਲੋਕ ਇੱਕ ਦੂਜੇ ਤੇ ਇਲਮ ਛੱਡਦੇ ਨੇ, ਇਲਮ ਕਰਦੇ ਨੇ, ਕਾਲਾ ਇਲਮ ਜਾਂ ਕੋਈ ਹੋਰ ਇਲਮ ਜਾਂ ਇਸੇ ਤਰ੍ਹਾਂ ਦੀਆਂ ਸ਼ਰਾਰਤਾਂ ਕਰਦੇ ਨੇ, ਉਹਨਾਂ ਨੂੰ ਸਬਕ ਸਿਖਾਉਣ ਦੇ ਲਈ, ਉਹਨਾਂ ਦਾ ਕੀਤਾ ਕਰਾਇਆ ਉਹਨਾਂ ਦੇ ਉੱਤੇ ਹੀ ਭੇਜਣ ਦੇ ਲਈ ਇਹ ਹਨੂੰਮਾਨ ਬਜਰੰਗਬਲੀ ਜੀ ਦਾ ਸ਼ਕਤੀਸ਼ਾਲੀ ਮੰਤਰ ਪਾਠ ਹੈ, ਜਿਸ ਦੇ ਨਾਲ ਤੁਸੀਂ ਕੋਈ ਵੀ ਤੁਹਾਡੇ ਤੇ ਤੁਹਾਡਾ ਕੋਈ ਦੁਸ਼ਮਣ ਕਿਸੇ ਤਰ੍ਹਾਂ ਦਾ ਵੀ ਕਾਰਨ ਕਰਦਾ ਹੈ, ਲੇਕਿਨ ਤੁਸੀਂ ਉਹ ਸਾਰਾ ਕੁਝ ਉਹਦੇ ਤੇ ਹੀ ਵਾਪਸ ਭੇਜ ਸਕਦੇ ਆ। ਬੇਸ਼ੱਕ ਕਿੱਡੀ ਤੋਂ ਵੱਡੀ ਤੋਂ ਵੱਡੀ ਕੋਈ ਚੀਜ਼ ਭੇਜ ਦੇਵੇ, ਲੇਕਿਨ ਇਹ ਜਿਹੜਾ ਹਨੂੰਮਾਨ ਜੀ ਦਾ ਮੰਤਰ ਹੈ, ਇਹਦੇ ਨਾਲ ਜੋ ਕੁਛ ਵੀ ਤੁਹਾਡੇ ਤੇ ਕੋਈ ਕਰੂਗਾ, ਭੇਜੂਗਾ, ਭੂਤ ਚੁੜੇਲ ਜੋ ਕੁਛ ਵੀ ਹੋਵੇਗਾ, ਉਹ ਸਾਰਾ ਕੁਝ ਵਾਪਸ ਜਾਵੇਗਾ ਅਤੇ ਕਰਨ ਵਾਲੇ ਨੂੰ, ਤੁਹਾਡੇ ਤੇ ਭੇਜਣ ਵਾਲੇ ਨੂੰ ਐਸਾ ਸਬਕ ਸਿਖਾਇਆ ਜਾਵੇਗਾ ਕਿ ਕਦੀ ਵੀ ਕਿਸੇ ਤੇ ਵੀ ਇਹੋ ਜਿਹਾ ਕਰਮ ਨਹੀਂ ਕਰੇਗਾ। ਸੋ ਦੋਸਤੋ, ਇਹ ਮੰਤਰ ਤੁਹਾਡੇ ਨਾਲ ਪਹਿਲਾਂ ਸਾਂਝਾ ਕਰਾਂ, ਹਨੂੰਮਾਨ ਬਜਰੰਗਬਲੀ ਜੀ ਦਾ ਉਹ ਪਾਠ। ਉਸ ਤੋਂ ਪਹਿਲਾਂ ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਹੈ। ਸੋ ਦੋਸਤੋ, ਉਹ ਹਨੂੰਮਾਨ ਬਜਰੰਗਬਲੀ ਜੀ ਦਾ ਮੰਤਰ ਪਾਠ ਇਸ ਤਰ੍ਹਾਂ ਹੈ। ਅਜਰੰਗ ਪਹਿਨੂ ਬਜਰੰਗ ਉੜੂ, ਸਭ ਰੰਗ ਰੱਖੂੰ ਪਾਸ, ਦਾਏਂ ਚੱਲੇ ਭੀਮ ਸੈਨ ਬਾਏਂ ਹਨੂਮੰਤ, ਅੱਗੇ ਚੱਲੇ ਕਾਜੀ ਸਾਹਿਬ ਪਿੱਛੇ ਕੁੱਲ ਬਲਾ ਰੱਦ, ਅੰਤਰ ਚੌਂਕੀ ਕਸ਼ ਕੁਰਾਨ, ਅੱਗੇ ਪਿੱਛੇ ਤੂੰ ਰਹਿਮਾਨ, ਧੜ ਰੱਖੇ ਖੁਦਾ ਸਿਰ ਰੱਖੇ ਸੁਲੇਮਾਨ, ਲੋਹੇ ਕਾ ਕੋਟ ਤਾਂਬੇ ਕਾ ਤਾਲਾ, ਕਰਤਲਾ ਹੰਸਾ ਵੀਰਾ ਮੇਰਾ ਰਖਵਾਲਾ, ਕਰਤਲਾ ਆਵੇ ਸਮੁੰਦਰ ਚੀਰ, ਹਾਂਕ ਚਲੇ ਹਨੂਮੰਤ ਕੀ, ਨਿਰਮਲ ਰਹੇ ਸ਼ਰੀਰ। ਦੋਸਤੋ, ਇਹ ਦੁਸ਼ਮਣ ਨੂੰ ਸਬਕ ਸਿਖਾਉਣ ਵਾਲਾ, ਦੁਸ਼ਮਣ ਨੂੰ ਮੂੰਹ ਦੇ ਮੂੰਹ ਪਾਉਣ ਵਾਲਾ ਇਹ ਮੰਤਰ ਪਾਠ ਹੈ। ਸੋ ਇਹਦੀ ਵਿਧੀ ਕੀ ਆ, ਇਹਦਾ ਤਰੀਕਾ ਕੀ ਆ, ਕਿੰਨੇ ਦਿਨ ਦਾ ਇਹ ਪਾਠ ਕਰਨਾ, ਇਹ ਸਾਰਾ ਕੁਝ ਇਸ ਤਰ੍ਹਾਂ। ਦੋਸਤੋ, ਇਸ ਮੰਤਰ ਦਾ ਪਾਠ 41 ਦਿਨ ਲਗਾਤਾਰ ਇਕਾਂਤ ਜਗ੍ਹਾ ਤੇ ਬੈਠ ਕੇ ਹਰ ਰੋਜ਼ 108 ਵਾਰੀ ਕਰਨਾ ਹੈ।
ਲੇਕਿਨ ਧੂਪ ਅਗਰਬੱਤੀ ਲਾ ਕੇ, ਜਲ ਕੋਲ ਰੱਖ ਕੇ, ਆਸਣ ਤੇ ਬੈਠ ਕੇ ਇਹ ਜਾਪ ਲਗਾਤਾਰ ਕਰਨਾ ਹੈ। ਸਾਫ਼ ਪਾਕ ਰਹਿ ਕੇ ਹੀ ਇਸ ਪਾਠ ਨੂੰ ਕਰਨਾ ਹੈ। ਲੇਕਿਨ ਇਸ ਗੱਲ ਦਾ ਧਿਆਨ ਰੱਖਣਾ ਹੋਏਗਾ ਕਿ ਹਰ ਰੋਜ਼ ਜਿਸ ਟਾਈਮ ਤੋਂ ਸ਼ੁਰੂ ਕਰ ਲਿਆ ਪਾਠ, ਉਸੇ ਹੀ ਟਾਈਮ ਤੋਂ ਹਰ ਰੋਜ਼ ਸ਼ੁਰੂ ਕਰਨਾ ਹੈ। ਇਸੇ ਤਰ੍ਹਾਂ ਲਗਾਤਾਰ ਨਿਤਨੇਮ ਬੜੀ ਸ਼ਰਧਾ ਦੇ ਨਾਲ ਇਸ ਪਾਠ ਨੂੰ ਕਰਨਾ ਹੈ। ਲੇਕਿਨ ਪਹਿਲੇ ਦਿਨ ਵੀ ਹਨੂੰਮਾਨ ਜੀ ਦਾ ਪ੍ਰਸ਼ਾਦ ਲੱਡੂ ਦੇ ਦੇਣੇ ਆ ਤੇ ਆਖਰੀ ਦਿਨ ਵੀ, ਔਰ ਹਨੂੰਮਾਨ ਜੀ ਦੇ ਮੰਦਰ ਦੇ ਵਿੱਚ ਜਾ ਕੇ ਮੱਥਾ ਟੇਕ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਪ੍ਰਾਰਥਨਾ ਕਰਕੇ ਹੀ ਸ਼ੁਰੂ ਕਰਨਾ। ਆਖਰੀ ਦਿਨ ਵੀ ਇਸੇ ਤਰ੍ਹਾਂ ਇਹ ਸਮਾਪਤੀ ਵੇਲੇ ਵੀ ਪ੍ਰਸ਼ਾਦ ਵੰਡਣਾ ਹੈ ਹਨੂੰਮਾਨ ਜੀ ਦੇ ਦਰਬਾਰ ਤੇ ਜਾ ਕੇ। ਇਸੇ ਤਰ੍ਹਾਂ ਜਿਸ ਵੇਲੇ ਇਹ ਮੰਤਰ ਪਾਠ ਨੂੰ 41 ਦਿਨ ਹੋ ਜਾਣ, ਤਾਂ ਉਸ ਤੋਂ ਬਾਅਦ ਤੁਹਾਡਾ ਕੋਈ ਦੁਸ਼ਮਣ ਹੈ, ਤੁਹਾਡੇ ਤੇ ਜ਼ੁਲਮ ਕਰਦਾ, ਤੁਹਾਡੇ ਤੇ ਕੋਈ ਅਤਿਆਚਾਰ ਕਰਦਾ, ਤੁਹਾਡੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਇਲਮ ਭੇਜਦਾ ਆ, ਤਾਂ ਉਸ ਦੇ ਲਈ ਤੁਸੀਂ ਕੀ ਕਰਨਾ ਹੈ? ਸ਼ਾਮ ਦੇ ਟਾਈਮ, ਰਾਤ ਦੇ ਟਾਈਮ ਦੇ ਵਿੱਚ ਇੱਕ ਉਜਾੜ ਵਾਲੀ ਜਗ੍ਹਾ ਤੇ ਜਾਣਾ। ਕੋਸ਼ਿਸ਼ ਇਹ ਕਰਨੀ ਕਿ ਜਿਸ ਜਗ੍ਹਾ ਤੇ ਕੋਈ ਖੂਹ ਹੋਵੇ, ਪੁਰਾਣਾ ਖੂਹ, ਢੱਠਾ ਖੂਹ ਹੋਵੇ, ਉਸ ਖੂਹ ਤੇ ਇੱਕ ਤੇਲ ਦਾ ਚਿਰਾਗ ਜਗਾ ਕੇ ਔਰ ਉਸ ਥਾਂ ਤੇ ਬੈਠ ਕੇ 21 ਦਫਾ ਇਸ ਮੰਤਰ ਦਾ ਪਾਠ ਕਰਨਾ ਔਰ ਦੁਸ਼ਮਣ ਦਾ ਨਾਮ ਲੈ ਕੇ ਪਾਠ ਕਰਕੇ ਆ ਜਾਣਾ। ਤੁਹਾਨੂੰ ਪਤਾ ਲੱਗ ਜਾਏਗਾ ਕਿ ਹਨੂੰਮਾਨ ਜੀ ਉਸ ਤੁਹਾਡੇ ਦੁਸ਼ਮਣ ਨੂੰ ਕਿਵੇਂ ਲੰਮੇ ਹੱਥੀਂ ਲੈਂਦੇ ਨੇ ਤੇ ਰਾਹੇ ਪਾਉਂਦੇ ਨੇ। ਸੋ ਦੋਸਤੋ, ਇਹ ਸੀ ਬਜਰੰਗ ਬਲੀ ਹਨੂੰਮਾਨ ਮਹਾਰਾਜ ਜੀ ਦਾ ਮੰਤਰ ਪਾਠ। ਸੋ ਦੋਸਤੋ, ਜਲਦੀ ਹੀ ਕਿਸੇ ਨਵੇਂ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।